ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਦੇ ਖਿਲਾਫ ਰਾਜਾ ਵੜਿੰਗ ਵੱਲੋਂ ਗਲਤ ਸ਼ਬਦਾਵਲੀ ਬੋਲ ਕੇ ਐਸਸੀ ਸਮਾਜ ਦੇ ਮਨਾਂ ਨੂੰ ਠੇਸ ਪਹੁੰਚਾਈ ਗਈ। ਇਸ ਦੇ ਵਿਰੋਧ ਵਿੱਚ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਪ੍ਰਧਾਨ ਸ਼ਮਿੰਦਰ ਸਿੰਘ ਬੌਬੀ ਦੀ ਅਗਵਾਈ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਮਿਤੀ 6 ਨਵੰਬਰ 2025 ਨੂੰ ਕੋਟਕਪੂਰਾ ਚੌਕ, ਸ਼੍ਰੀ ਮੁਕਤਸਰ ਸਾਹਿਬ ਵਿਖੇ ਰਾਜਾ ਵੜਿੰਗ ਦੇ ਖਿਲਾਫ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ। ਮਜ਼੍ਹਬੀ ਸਿੱਖ ਭਾਈਚਾਰੇ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਭ ਦੇ ਸਹਿਯੋਗ ਨਾਲ ਇਹ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੀਟਿੰਗ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ ਪਹੁੰਚੇ ਤੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ BALWANT SAMMEWALI, ਰਾਸ਼ਟਰੀ ਸਕੱਤਰ ਅਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ ਵੀ ਪਹੁੰਚੇ। ਪਰਮਜੀਤ ਸਿੰਘ ਚੌਹਾਨ, ਜ਼ਿਲ੍ਹਾ ਲੋਕ ਜਨਸ਼ਕਤੀ ਪਾਰਟੀ ਰਾਮਵਿਲਾਸ, ਕ੍ਰਿਸ਼ਨ ਸਿੰਘ ਔਲਖ, ਆਲ ਇੰਡੀਆ ਰੰਗਰੇਟਾ ਦਲ ਮਾਲਵਾ ਜ਼ੋਨ ਪ੍ਰਧਾਨ ਗੁਰਪ੍ਰੀਤ ਸਿੰਘ ਗੋਪੀ ਅਤੇ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੇ ਮਜ਼ਦੂਰ, ਇਹਨਾਂ ਸਭ ਵੱਲੋਂ 6 ਨਵੰਬਰ ਨੂੰ ਸਵੇਰੇ 10 ਵਜੇ ਕੋਟਕਪੂਰਾ ਚੌਂਕ ਵਿਖੇ ਸਭ ਨੂੰ ਇਸ ਰੋਸ ਮੁਜ਼ਾਹਰੇ ਵਿੱਚ ਪਹੁੰਚਣ ਦੀ ਅਪੀਲ।
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਬੂਟਾ ਸਿੰਘ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ!
ਬੂਟਾ ਸਿੰਘ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ, ਅਸੀਂ ਸ਼੍ਰੀ ਮੁਕਤਸਰ ਸਾਹਿਬ, ਜਿਹੜਾ ਕੱਲ੍ਹ ਰਾਜਾ ਵੜਿੰਗ ਜੀ ਨੇ ਮਜ਼੍ਹਬੀ ਸਿੱਖ ਭਾਈਚਾਰੇ ਬਾਰੇ ਤੇ ਐਸਸੀ ਸਮਾਜ ਬਾਰੇ ਜੋ ਮਨਾਂ ਨੂੰ ਠੇਸ ਪੁਚਾਈ ਆ, ਉਹ ਬੜੀ ਪੀੜਤ ਲਾਇਕ ਹੈਗੀ ਆ। ਸਾਨੂੰ ਇਹ ਉਮੀਦ ਨਹੀਂ ਸੀ, ਇੱਕ ਲੀਡਰ ਆ ਜਿਹੜਾ ਭਾਸ਼ਣ ਦਿੰਦੇ ਆ, ਪਰ ਇਹ ਜਿਹੜਾ ਬਹੁਤ ਸੋਸ਼ਲ ਮੀਡੀਆ ਦੇ ਵਿੱਚ ਐਕਟਿਵ ਰਹਿੰਦਾ, ਕੋਈ ਨਾ ਕੋਈ ਜਿਹੜਾ ਬਿਆਨ ਆ ਇਹੋ ਜਿਹਾ ਦਿੰਦਾ ਰਹਿੰਦਾ ਵੀ ਜਿਹੜਾ ਪਬਲਿਕ ਦੇ ਵਿੱਚ ਵਾਇਰਲ ਹੋਵੇ। ਅਸੀਂ ਇਹਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਜੇ ਇਹਨੇ ਸਾਡਾ ਵੇਖਣਾ ਏਕਾ ਤੇ ਅਸੀਂ ਪਰਸੋਂ ਇਹਦਾ ਰੋਸ ਪ੍ਰਦਰਸ਼ਨ ਕਰਾਂਗੇ। ਅੱਗੇ ਤੋਂ ਕੋਈ ਵੀ, ਜਿਵੇਂ ਅਮਿਤ ਸ਼ਾਹ ਨੇ ਬਾਬਾ ਸਾਹਿਬ ਬਾਰੇ ਟਿੱਪਣੀ ਕੀਤੀ ਸੀ ਤੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ, ਇਸ ਕਰਕੇ ਮੁਕਤਸਰ ਦਾ ਭਾਈਚਾਰਾ, ਐਸਸੀ ਸਮਾਜ ਆ ਜਿਹੜਾ, ਉਹ ਇਹਦੇ ਖਿਲਾਫ ਆ ਜਿਹੜਾ ਸੜਕਾਂ 'ਤੇ ਉਤਰਾਂਗੇ ਤੇ ਇਹਨੂੰ ਦੱਸਾਂਗੇ ਵੀ ਜਿਹੜੀ ਟਿੱਪਣੀ ਮਜ਼੍ਹਬੀ ਸਿੱਖ ਭਾਈਚਾਰੇ ਤੇ ਐਸਸੀ ਬਾਰੇ, ਹੋਰ ਕੋਈ ਲੀਡਰ 100 ਵਾਰ ਸੋਚੂਗਾ ਟਿੱਪਣੀ ਕਰਨ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ, ਕਿਉਂਕਿ ਜਿਹੜੇ ਮਜ਼੍ਹਬੀ ਸਿੱਖ ਆ ਜਾਂ ਸਾਡਾ ਭਾਈਚਾਰਾ ਬਹੁਤ ਅੱਜ ਉੱਚੀਆਂ ਬੁਲੰਦੀਆਂ 'ਤੇ ਆ। ਇਹ ਪਹਿਲਾਂ ਵੇਖ ਕੇ ਟਿੱਪਣੀ ਕਰਨੀ ਚਾਹੀਦੀ ਆ। ਇਹਨਾਂ ਦੇ ਸਰਮਾਏਦਾਰੀ ਦਾ ਧੌਣ ਦੇ ਵਿੱਚ ਜਿਹੜਾ ਕਿੱਲਾ, ਉਹ ਅਸੀਂ 27 ਦੀਆਂ ਵੋਟਾਂ ਦੇ ਵਿੱਚ, 2027 ਦੀਆਂ ਵੋਟਾਂ ਦੇ ਵਿੱਚ ਕੱਢਾਂਗੇ ਤੇ ਇਹਨਾਂ ਨੂੰ ਪਤਾ ਲੱਗੂਗਾ ਵੀ ਐਸਸੀ ਭਾਈਚਾਰਾ ਕੀ ਚੀਜ਼ ਹੁੰਦੇ ਆ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭੀਮ, ਜੈ ਭਾਰਤ। ਮੈਂ BALWANT SAMMEWALI, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ।
ਅੱਜ ਸਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜਿਹੜੀ ਰਾਜਾ ਵੜਿੰਗ ਵੱਲੋਂ ਗੰਦੀ ਸ਼ਬਦਾਵਲੀ ਸਾਡੇ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਦੇ ਖਿਲਾਫ ਬੋਲੀ ਏ। ਅਸੀਂ ਉਸ ਰੋਸ ਨੂੰ ਲੈ ਕੇ ਕੋਟਕਪੂਰਾ ਰੋਡ ਵਿਖੇ ਅਸੀਂ ਇੱਕ ਜਿਹੜਾ ਰਾਜਾ ਵੜਿੰਗ ਦਾ ਪੁਤਲਾ ਫੂਕਣ ਜਾ ਰਹੇ ਹਾਂ ਅਤੇ ਨਾਲ ਉਹਦਾ ਜਿਹੜਾ ਰੋਸ ਮੁਜ਼ਾਹਰਾ ਕਰਨ ਜਾ ਰਹੇ ਹਾਂ। ਮੈਂ ਸਾਰੇ ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ ਜਾਂ ਜਿੰਨਾ ਭਾਈਚਾਰਕ ਸਾਂਝ ਬਣੀ ਹੋਈ, ਸਾਰਿਆਂ ਨੂੰ ਅਪੀਲ ਏ ਕਿ ਜਿਹੜੇ ਬਿਆਨਬਾਜ਼ੀ ਕਰ ਰਿਹਾ, ਇਹ ਸੋਸ਼ਲ ਮੀਡੀਆ ਤੇ ਕਦੇ ਕੋਈ ਛਿੰਝੜੀ ਛੇੜ ਦਿੰਦਾ, ਕਦੇ ਕੋਈ ਛੇੜ ਦਿੰਦਾ, ਪਰ ਇਹਨੂੰ ਸਾਡਾ ਜਿੰਨਾ ਭਾਈਚਾਰਾ ਹੈ ਸਭ ਵਿਰੋਧ 'ਚ ਆ। ਅਸੀਂ ਇਹਦੀ ਸਖਤ ਨਿੰਦਾ ਕਰਦੇ ਹਾਂ। 27 ਵਿੱਚ ਆਉਣ ਵਾਲੀਆਂ ਚੋਣਾਂ 'ਚ ਅਸੀਂ ਇਹਨੂੰ ਇਹ ਵੀ ਸਬਕ ਸਿਖਾਵਾਂਗੇ ਵੀ ਜਿਹੜੇ ਐਸਸੀ ਸਮਾਜ।
ਨਾਮ ਹੈ ਕ੍ਰਿਸ਼ਨ ਸਿੰਘ ਔਲਖ, ਸ੍ਰੀ ਮੁਕਤਸਰ ਸਾਹਿਬ ਤੋਂ ਆਲ ਇੰਡੀਆ ਰੰਗਰੇਟਾ ਦਲ ਮਾਲਵਾ ਜ਼ੋਨ ਪ੍ਰਧਾਨ। ਅੱਜ ਸਰ ਅਸੀਂ ਕਹਿਣਾ ਚਾਹੁੰਦੇ ਹਾਂ ਜੋ
ਸਾਹਮਣੇ ਤਾਂ ਤੁਸੀਂ ਤਾਂ ਬੋਲੀ ਚੱਲੋ।
ਅੱਛਾ, ਜੋ ਸਵਰਗੀ ਸਰਦਾਰ ਬੂਟਾ ਸਿੰਘ ਸਾਡੇ ਮਾਣ ਤੇ ਸਤਿਕਾਰਯੋਗ, ਸਾਡੇ ਪਿਤਾ ਸਮਾਨ, ਜਿਨ੍ਹਾਂ ਨੇ ਸਾਡੀ ਕੌਮ ਦਾ ਨਾਂ ਉੱਚਾ ਕੀਤਾ, ਕਿਉਂਕਿ ਐਡੀ ਵੱਡੀ ਪ੍ਰਾਪਤੀ ਤੇ ਸਾਡੇ ਮਜ਼੍ਹਬੀ ਸਿੱਖ ਜਾਂ ਵਾਲਮੀਕੀ ਭਾਈਚਾਰੇ ਦੇ ਵਿੱਚੋਂ ਮੇਰਾ ਖਿਆਲ ਸ਼ਾਇਦ ਹੀ ਕੋਈ ਪਹੁੰਚ ਸਕੇ। ਜੋ ਉਹਨਾਂ ਨੇ ਉਹਨਾਂ ਮੰਦੇ ਹਾਲਾਤਾਂ ਵਿੱਚ ਇੰਨੀਆਂ ਪੜ੍ਹਾਈਆਂ ਕਰਕੇ ਸਾਬਕਾ ਗ੍ਰਹਿ ਮੰਤਰੀ ਭਾਰਤ ਸਰਕਾਰ, ਉਹਦੇ ਵਿੱਚ ਸ਼ਾਮਲ ਹੋਣਾ, ਕੋਈ ਗ੍ਰਹਿ ਮੰਤਰੀ ਬਣਨਾ ਕੋਈ ਨਿੱਕੀ ਮੋਟੀ ਗੱਲ ਨਹੀਂ। 8 ਵਾਰ ਸਰਦਾਰ ਬੂਟਾ ਸਿੰਘ ਜੀ ਸੰਸਦ ਮੈਂਬਰ ਰਹੇ। ਸੋ ਜੋ ਸਰਦਾਰ ਬੂਟਾ ਸਿੰਘ ਜੀ ਆ, ਉਹ ਹਰੇਕ ਨੇ ਨਹੀਂ ਬਣ ਜਾਣਾ। ਮੈਂ ਬੇਨਤੀ ਕਰਦਾ ਸਾਰੀ ਸਮੁੱਚੀ ਕੌਮ ਨੂੰ ਕਿ ਜੋ ਸਾਡੇ ਨਾਲ ਹੋਈ ਆ ਜਾਂ ਅੱਜ ਹੋ ਰਹੀ ਆ, ਇਹ ਸਾਡੇ ਲੀਡਰ ਭਰਾ ਜੋ ਸਾਡੇ ਖਿਲਾਫ ਬੋਲ ਰਹੇ ਆ, ਖਾਸ ਕਰਕੇ ਸਾਡੀ ਕੌਮ ਦੇ, ਤੇ ਬਹੁਤ ਨਿੰਦਣਯੋਗ ਆ, ਬਹੁਤ ਮਾੜੀ ਗੱਲ ਆ। ਮੈਂ ਵੜਿੰਗ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਰੀ ਕੌਮ ਤੋਂ ਇਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਆ, ਨਹੀਂ ਤਾਂ ਕੌਮ ਸਬਕ ਸਿਖਾਉਣਾ ਜਾਣਦੀ ਆ, ਕਿਉਂਕਿ ਕੌਮ ਬਹੁਤ ਗੁੱਸੇ ਦੇ ਵਿੱਚ ਆ, ਬਹੁਤ ਆਤਿਸ਼ ਦੇ ਵਿੱਚ ਆ। ਸਾਨੂੰ ਰਾਤ ਫਗਵਾੜੇ ਤੋਂ, ਜਲੰਧਰ ਤੋਂ, ਪਾਸੇ ਆਸੇ ਜੋ ਯੂਨੀਅਨਾਂ ਹੈਗੀਆਂ, ਉਹਨਾਂ ਤੋਂ ਫੋਨ ਆਏ ਵੀ ਤੁਸੀਂ ਮੁਕਤਸਰ ਵਾਲੇ ਅੱਖਾਂ ਮੀਚੀ ਬੈਠੇ ਹੋ, ਤੁਸੀਂ ਕਿਉਂ ਚੁੱਪ ਹੋ? ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ
ਮੈਂ ਪਰਮਜੀਤ ਸਿੰਘ ਚੌਹਾਨ, ਜ਼ਿਲ੍ਹਾ ਪ੍ਰਧਾਨ ਲੋਕ ਜਨ ਸ਼ਕਤੀ ਪਾਰਟੀ ਰਾਮਵਿਲਾਸ। ਸੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਚੋਣ ਪ੍ਰਚਾਰ ਦੌਰਾਨ ਜਿਹੜਾ ਕਾਂਗਰਸ ਪਾਰਟੀ ਦਾ ਜ਼ਿੰਮੇਵਾਰ ਬੰਦਾ ਪ੍ਰਧਾਨ ਹੈ, ਉਹਦੇ ਵੱਲੋਂ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਉਸ ਬੰਦੇ ਨੇ ਸਾਡੀ ਮਜ਼੍ਹਬੀ ਸਿੱਖ ਜਾਤੀ ਨੂੰ ਟਾਰਗੇਟ ਕੀਤਾ। ਉਹਨੇ ਰੰਗ ਪਰਖਿਆ, ਰੰਗ ਕਾਲਾ ਬੂਟਾ ਸਿੰਘ ਦਾ, ਪੱਠੇ ਵੱਢਦਾ, ਪੱਠੇ ਵੱਢਦੇ ਨੂੰ ਕੋਈ ਬੰਦਾ ਭਾਵੇਂ ਰੰਗ ਕਾਲਾ ਹੋਵੇ, ਚਿੱਟਾ ਹੋਵੇ, ਉਹਨੂੰ ਕੋਈ ਦੇਸ਼ ਦਾ ਗ੍ਰਹਿ ਮੰਤਰੀ ਬਣਾ ਦੂਗਾ? ਨਹੀਂ। ਉਹਦੇ ਵਿੱਚ ਕਾਬਲੀਅਤ ਸੀ, ਸਰਦਾਰ ਬੂਟਾ ਸਿੰਘ ਦੇ ਵਿੱਚ ਕਾਬਲੀਅਤ ਸੀਗੀ। ਉਹ 8 ਵਾਰੀ ਜਿਹੜੇ ਐਮਪੀ ਰਹੇ, ਤਾਂ ਦੇਸ਼ ਦੇ ਸਭ ਤੋਂ ਸਰਵੋੱਚਮ ਐਸਸੀ ਕਮਿਸ਼ਨ ਦੇ ਜਿਹੜੇ ਰਾਸ਼ਟਰੀ ਚੇਅਰਮੈਨ ਰਹੇ।
ਰਾਜਾਂ ਦੇ ਗਵਰਨਰ ਰਹੇ, ਐਡੀ ਵੱਡੀ ਕਾਬਲੀਅਤ ਸੀ, PhD ਤੱਕ ਉਹਨਾਂ ਨੇ ਪੜ੍ਹਾਈ ਕੀਤੀ ਸੀਗੀ ਤੇ ਰਾਜਾ ਵੜਿੰਗ ਵੱਲੋਂ ਜਿਹੜੀ ਇਹ ਸਾਡੀ ਖਾਸ ਕਰਕੇ ਜਾਤੀ ਨੂੰ ਟਾਰਗੇਟ ਕੀਤਾ ਗਿਆ। ਤਾਂ ਇਹ ਹਰ ਵਾਰੀ ਇਸ ਤਰ੍ਹਾਂ ਕਰਦਾ ਹੈ ਜਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਤਾਂ ਮਜ਼੍ਹਬੀ ਸਿੱਖ ਸਰਦਾਰੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੇ ਤੁਹਾਡੇ ਵਿੱਚ ਅਣਖ ਹੈ, ਜੇ ਤੁਹਾਡੇ ਵਿੱਚ ਗੈਰਤ ਹੈ, ਤਾਂ ਰਾਜੇ ਵੜਿੰਗ ਨੂੰ ਵਖਤ ਪਾ ਦਿਓ ਕਿ ਇਹਦੀ ਕਾਂਗਰਸ ਪਾਰਟੀ ਹਾਈ ਕਮਾਂਡ ਇਹਨੂੰ ਇਹਦੀ ਕੁਰਸੀ ਤੋਂ ਲਾਹ ਦੇਵੇ, ਇਹਨੂੰ ਪ੍ਰਧਾਨਗੀ ਤੋਂ ਲਾਹ ਦੇਵੇ। ਐਡਾ ਤਕੜਾ ਸੰਘਰਸ਼ ਕਰੋ। ਤਾਂ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ, ਅਪੀਲ ਕਰਨੀ ਚਾਹੁੰਦਾ।